ਹਾਂਜੀ ਸੰਗਤ ਜੀ, ਅੱਜ ਹੋ ਗਈ ਪੰਦਰਾਂ ਤਰੀਕ, ਕੱਲ ਨੂੰ ਸੋਲਾਂ ਤਰੀਕ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਪਿੰਡ ਮਾਟਰਾ, ਜ਼ਿਲ੍ਹਾ ਸੰਗਰੂਰ, ਜਿਹੜੀ ਦਸਵੰਧ ਸਕੀਮ ਚੱਲੀ ਜਾਂਦੀ ਸੀ, ਕੱਲ ਸ਼ਾਮ ਨੂੰ ਪੰਜ ਵਜੇ ਖੁੱਲ੍ਹ ਜਾਣੀ ਹੈ ਜੀ। ਗਿਣਤੀ ਦੇ ਘੰਟੇ ਬਾਕੀ ਜੀ। ਪਹਿਲਾਂ ਹੀ ਤੁਸੀਂ ਕਮੇਟੀ ਦਾ ਨੰਬਰ ਨੋਟ ਕਰ ਲਓ, ਪਚਾਨਵੇਂ ਇੱਕ ਚੁਰਾਸੀ ਛਿਆਸੀ ਪੰਜ ਛਿਆਸੀ, ਪੰਜ ਸੌ ਦੇ ਤਿੰਨ ਹਜ਼ਾਰ ਦੇ ਦਸ, ਦੋ ਹਜ਼ਾਰ ਦੇ ਛੱਬੀ, ਤਿੰਨ ਹਜ਼ਾਰ ਦੇ ਚਾਲੀ, ਪੰਜ ਹਜ਼ਾਰ ਦੇ ਪਝੱਤਰ ਟੋਕਨਾ ਜੀ। ਇਹ ਨੰਬਰ ਤੇ ਪੇਮੈਂਟ ਕਰਕੇ ਸਕਰੀਨਸ਼ਾਟ ਭੇਜ ਦਿਓ। ਸਾਹਿਬ ਜੀ ਆਪਣੇ ਨਾਲ ਨੇ, ਸਾਰੀ ਗੱਲਬਾਤ ਕਰਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਪ੍ਰਧਾਨ ਸਾਹਿਬ, ਜਿਹੜੀ ਆਪਣੀ ਕਾਰ ਵਾਲੀ ਡਰਾ ਸਕੀਮ ਚੱਲੀ ਹੈ, ਪਹਿਲੇ ਨਾਮ ਦੇ ਵਿੱਚ ਆਪਾਂ ਸਕਾਰਪੀਓ ਐਨ ਦੇਣੀ ਹੈ ਨਾ ਜੀ?
ਵਾਹਿਗੁਰੂ ਜੀ ਕੀ ਫਤਿਹ। ਹਾਂ, ਸਕਾਰਪੀਓ ਐਨ।
ਠੀਕ ਹੈ ਜੀ। ਜੇ ਇਹ ਨਹੀਂ ਲੈਣੀ, ਤੁਸੀਂ ਥਾਰ ਲੈ ਸਕਦੇ ਹੋ। ਜੇ ਥਾਰ ਨਹੀਂ ਲੈਣੀ, ਤੁਸੀਂ ਅੱਠ ਸੌ ਪਚਵੰਜਾ ਟਰੈਕਟਰ ਲੈ ਸਕਦੇ ਹੋ ਜੀ।
ਅੱਠ ਸੌ ਪਚਵੰਜਾ
ਦੂਜੇ ਨਾਮ ਦੇ ਵਿੱਚ ਬੁਲਟ ਮੋਟਰਸਾਈਕਲ ਆ ਗਿਆ ਜੀ ਤੇ ਟੋਟਲ ਜਿਹੜੇ ਇੱਕ ਸੌ ਇੱਕ ਮੇਨ ਡਰਾ ਦੇ ਵਿੱਚ ਤੇ ਇੱਕੀ ਨਾਮ ਆਪਣੇ ਮਿੰਨੀ ਡਰਾ ਦੇ ਵਿੱਚ ਆ ਗਏ ਜੀ।
ਇੱਕ ਨਾਮ ਹੈ ਜੀ। ਮੇਨ ਡਰਾ 'ਚ ਜੀ।
ਬੁਲਟ ਜਾਂ ਉਨਾਹਠ ਗਿਆਰਾਂ ਲੈ ਸਕਦੇ ਹੋ ਜਾਂ ਲੱਖ ਰੁਪਇਆ ਕੈਸ਼। ਟੋਟਲ ਇੱਕੀ ਨਾਮ ਮਿੰਨੀ ਡਰਾ ਦੇ ਵਿੱਚ ਹੋਣਗੇ ਤੇ ਇੱਕ ਸਪੈਸ਼ਲ ਮਿੰਨੀ ਡਰਾ ਦੇ ਵਿੱਚ ਬੁਲਟ ਹੈਗਾ, ਜਿਹੜਾ ਕੋਈ ਹਜ਼ਾਰ ਜਾਂ ਉਸ ਤੋਂ ਵੱਧ ਦੀ ਪੇਮੈਂਟ ਕਰਕੇ ਕੂਪਨ ਲੈਂਦਾ ਜੀ। ਕਮੇਟੀ ਦਾ ਨੰਬਰ ਨੋਟ ਕਰ ਲਓ ਜੀ, ਪਚਾਨਵੇਂ ਇੱਕ ਚੁਰਾਸੀ ਛਿਆਸੀ ਪੰਜ ਛਿਆਸੀ, ਕੇ ਸਕਰੀਨਸ਼ਾਟ ਭੇਜ ਦਿਓ। ਪ੍ਰਧਾਨ ਸਾਹਿਬ, ਜਿਹੜੀ ਵੀ ਇਨਾਮ ਕੱਢ ਕੇ ਤਿਲ ਫੁੱਲ ਬਚਤ ਹੁੰਦੀ ਹੈ ਜੀ, ਆਪਣਾ ਜਿਹੜਾ ਲੈਟਰ ਪੈਣਾ ਪੰਜ ਹਜ਼ਾਰ ਸਕੁਅਰ ਫੁੱਟ ਦਾ ਜੀ, ਇਹਦੇ ਲੱਗਣੀ ਹੈ ਨਾ ਜੀ ਸਾਰੀ?
ਹਾਂਜੀ, ਆ ਦਰਬਾਰ ਸਾਹਿਬ ਦਾ ਨਵਾਂ ਕੰਮ ਚੱਲ ਰਿਹਾ, ਸਾਰਾ ਤਿਲ ਫੁੱਲ ਇੱਥੇ ਹੀ ਖਰਚਿਆ ਜਾਣਾ।
ਠੀਕ ਹੈ ਜੀ।
ਸਭ ਨੂੰ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਟੋਕਨ ਖਰੀਦੋ ਭਾਈ, ਵੱਧ ਤੋਂ ਵੱਧ ਸੇਵਾ 'ਚ ਹਿੱਸਾ ਪਾਓ, ਪੁੰਨ ਨਾਲੇ ਫਲੀਆਂ।
ਪੁੰਨ ਨਾਲੇ ਫਲੀਆਂ ਵਾਲਾ ਕੰਮ ਹੈ ਜੀ। ਸੋਲਾਂ ਤਰੀਕ ਨੂੰ ਸ਼ਾਮ ਨੂੰ ਪੰਜ ਵਜੇ ਡਰਾ ਕੱਢਣਾ।
ਹਾਂਜੀ, ਪੰਜ ਵਜੇ।
ਗਿਣਤੀ ਦੇ ਘੰਟੇ ਬਾਕੀ ਹੈ ਜੀ। ਇੱਕ ਵਾਰੀ ਨੰਬਰ ਫੇਰ ਨੋਟ ਕਰ ਲਓ।